ਦੇਖ ਪਾ ਰਹੇ ਹੋ, ਇਹ ਭਾਈ ਸਾਹਿਬ ਦੀ ਅੱਖ ਵੀ ਚਲੀ ਗਈ ਤੇ ਪਿਤਾ ਜੀ ਨੂੰ ਨਿਊਰੋ ਦੀ ਦਿਮਾਗ ਦੀ ਸੱਟ ਲੱਗੀ ਹੋਈ ਹੈ। ਹੁਣੇ ਇਹਨਾਂ ਨੇ ਪਰਦਾ ਹਟਾ ਕੇ ਦਿਖਾਇਆ ਹੈ, ਉਹ ਸੱਟ ਦੇ ਵਿੱਚੋਂ ਪੂਰੀ ਪੀਕ ਨਿਕਲ ਰਹੀ ਹੈ ਹਲੇ ਵੀ। ਬੇਟੀ ਕਿਆ ਕਹਿੰਦੀ? ਗ੍ਰੰਥੀ ਸਿੰਘ ਨਹੀਂ ਬਣਨਾ।
ਨਹੀਂ ਬਣਨਾ, ਹਾਂਜੀ।
ਕਿਉਂ ਨਹੀਂ ਬਣਨਾ?
ਕਹਿੰਦੇ ਜੋ ਤੁਹਾਡੇ ਹਾਲਾਤ ਨੇ ਉਹ ਸਾਡੇ ਹੋਣੇ ਆ। ਅਸੀਂ ਇਸ ਕਰਕੇ ਹੋਰ ਹੀ ਕੰਮ ਕਰਾਂਗੇ ਕੋਈ ਨਾ ਕੋਈ, ਜਿਸ ਤਰ੍ਹਾਂ ਜਿੱਥੇ ਕੋਈ ਚਾਰ ਪੈਸੇ ਬਣਦੇ ਹੋਏ।
ਜੇ ਚਾਰ ਪੈਸੇ ਬਣਦੇ ਹੋਏ।
ਹਾਂਜੀ।
Waheguru ji ਕਾ ਖਾਲਸਾ, waheguru ji ਕੀ ਫਤਿਹ। ਫੇਸਬੁੱਕ ਤੇ YouTube ਤੇ ਕਮੈਂਟਾਂ 'ਚ ਲਿਖਣਾ ਬੜਾ ਸੌਖਾ ਹੈ ਕਿ ਆਪਣਿਆਂ ਦੀ ਮਦਦ ਕਰ ਦਿਓ, ਪੰਜਾਬ ਦੀ ਮਦਦ ਕਰ ਦਿਓ ਪਹਿਲਾਂ, ਹਨਾ। ਸਾਡੇ ਵੀਡੀਓਜ਼ ਤੇ ਬਹੁਤ ਕਮੈਂਟ ਆਉਂਦੇ ਆ, ਅਸੀਂ ਕਰਦੇ ਆ ਵੀਰੇ। 6 ਘਰ ਬਣ ਰਹੇ ਨੇ ਔਰ 6 ਦਾ ਉਦਘਾਟਨ ਅਪ੍ਰੈਲ ਮਹੀਨੇ 'ਚ ਹੋ ਜਾਣਾ ਹੈ। ਹੁਣ ਇੱਕ ਘਰ ਫਰੀਦਕੋਟ ਸ਼ੁਰੂ ਕਰਨ ਲੱਗੇ ਆ 10 ਅਪ੍ਰੈਲ ਨੂੰ। ਹੁਣ ਸਾਡੇ ਕੋਲ ਆਪਣਾ ਵੀ ਸਾਡਾ ਜਿਹੜਾ ਮਰੀਜ਼ਾਂ ਦੀ ਸੇਵਾ ਆਸ਼ਰਮ ਚੱਲ ਰਿਹਾ ਹੈ ਪਿੰਡ ਮਦਨਹੇੜੀ ਖਰੜ ਦੇ ਨੇੜੇ ਮੋਹਾਲੀ ਦੇ ਵਿੱਚ, ਉੱਥੇ ਕਰੀਬਨ 20 ਤੋਂ 25 ਲੱਖ ਰੁਪਏ ਦਾ ਕੰਮ ਪਿਆ ਹੈ। ਹੁਣ ਤੁਹਾਨੂੰ ਕਿਆ ਬੇਨਤੀ ਕਰਦੇ ਆ, ਵੀਡੀਓ ਪੂਰਾ ਦੇਖੋ, ਘੱਟੋ ਘੱਟ ਸਾਨੂੰ ਆਨਲਾਈਨ ਸਹਿਯੋਗ ਕਰਕੇ ਵੀਡੀਓ ਸਾਂਝੇ ਕਰਕੇ ਅੱਗੇ ਤੱਕ ਪਹੁੰਚਾ ਦਿਓ। ਬਹੁਤ ਇੰਪੋਰਟੈਂਟ ਵੀਡੀਓ ਹੈ। ਕਿਉਂ? ਕਿਉਂਕਿ ਪੈਰਾਂ ਹੇਠਾਂ ਜ਼ਮੀਨ ਤਾਂ ਹੁਣ ਨਹੀਂ, 10 ਸਾਲ ਪਹਿਲਾਂ ਹੀ ਨਿਕਲ ਚੁੱਕੀ ਹੈ, ਰਿਜ਼ਲਟ ਆਣੇ ਸ਼ੁਰੂ ਹੋ ਗਏ ਹੈ। ਮੈਂ ਸੱਚੀ ਕਹਿ ਰਿਹਾ, ਅੱਜ 2025 ਚੱਲ ਰਿਹਾ ਹੈ, ਤੁਸੀਂ ਅਗਲੇ 5 ਤੋਂ 10 ਸਾਲਾਂ ਦੇ ਵਿੱਚੋਂ ਦੇਖਿਓ, ਤੁਹਾਨੂੰ ਵਿਆਹ ਕਰਾਉਣ ਨੂੰ, ਤੁਹਾਨੂੰ ਮਰਗਤ ਤੇ ਅਰਦਾਸ ਕਰਨ ਨੂੰ ਗ੍ਰੰਥੀ ਸਿੰਘ ਲੱਭ ਕੇ ਦਿਖਾ ਦਿਓ। ਮੈਂ ਇਸ ਕਮਿਊਨਿਟੀ ਦੇ ਇਨ ਟੱਚ ਹੈ। ਫਤਿਹਗੜ੍ਹ ਸਾਹਿਬ ਗ੍ਰੰਥੀ ਸਿੰਘਾਂ ਨਾਲ ਪਰਸੋਂ ਗੱਲ ਕਰ ਰਿਹਾ ਸੀਗਾ, ਲੋਕੀ ਪਾਠ ਕਰਾਉਣਾ ਚਾਹੁੰਦੇ ਆ, ਗ੍ਰੰਥੀ ਸਿੰਘ ਨਹੀਂ ਹੈਗੇ। ਸੱਚੀ ਦੱਸ ਰਹੇ, ਇਤਿਹਾਸਿਕ ਗੁਰਦੁਆਰੇ ਦੀ ਗੱਲ ਕਰ ਰਹੇ ਹਾਂ। ਇਹ ਹਾਲਾਤ ਹੋਣੇ ਸ਼ੁਰੂ ਹੋ ਗਏ ਆ। ਤੁਸੀਂ ਅਗਲੇ 5 ਤੋਂ 10 ਸਾਲ ਦੇਖਿਓ, ਲਾਵੇਂ ਟਾਈਮ ਤੁਸੀਂ ਗ੍ਰੰਥੀ ਸਿੰਘ ਲੱਭ ਕੇ ਦਿਖਾ ਦਿਓ। ਕਿਉਂ? ਕਿਉਂਕਿ ਅਸੀਂ ਆਪਣੀ ਕਮਿਊਨਿਟੀ ਦੇ ਗ੍ਰੰਥੀ ਸਿੰਘਾਂ ਦੇ ਵੱਲ ਧਿਆਨ ਹੀ ਨਹੀਂ ਦੇਖ ਰਹੇ। ਗੱਲਾਂ ਬਹੁਤ ਕਰ ਰਹੇ ਕਿ ਸਾਡਾ ਦਿਲ ਦੁਖ ਰਿਹਾ ਹੈ। ਹੁਣ ਮੈਂ ਇਸ ਪਾਰਟਿਕੂਲਰ ਗ੍ਰੰਥੀ ਸਿੰਘ ਦੀ ਲਗਭਗ ਪਿਛਲੇ 6 ਮਹੀਨੇ ਤੋਂ ਕਾਲਾਂ ਆ ਰਹੀਆਂ ਸੀਗੀਆਂ। ਸਾਡੇ ਬਜਟ ਸਾਡੇ ਸਾਰੇ ਐਗਜ਼ੌਸਟ ਹੋ ਰੱਖੇ ਨੇ, ਸਾਡੇ ਸਾਰੇ ਜਿੰਨਾ ਪੈਸੇ ਦਾ ਪੱਧਰ ਸੀ ਸਾਰੇ ਉਹ ਘਰਾਂ ਦੇ ਵਿੱਚ ਲੱਗਿਆ ਹੋਇਆ ਹੈ। ਮੈਂ ਇਹ ਗ੍ਰੰਥੀ ਸਿੰਘ ਦਾ ਸਿੱਧਾ ਨੰਬਰ ਬੋਲ ਰਿਹਾ, ਤੁਸੀਂ ਸਿੱਧੀ ਮਦਦ ਕਰ ਸਕਦੇ ਹੋ, ਕਿਉਂਕਿ ਇਸ ਟਾਈਮ ਸਾਡੇ ਜੋ ਕਾਰਜ ਚੱਲ ਰਹੇ, ਹੁਣ ਅਪ੍ਰੈਲ ਮਹੀਨਾ ਸ਼ੁਰੂ ਹੋ ਗਿਆ, ਬੱਚਿਆਂ ਦੀ ਫੀਸਾਂ ਦੇ ਲੰਗਰ ਸ਼ੁਰੂ ਹੋ ਜਾਣੇ ਆ। ਸਾਡੇ ਸਾਰੇ ਉਧਰਲੇ ਪਾਸੇ ਸਾਡਾ ਜ਼ੋਰ ਲੱਗਿਆ ਰਹਿੰਦਾ ਹੈ। ਬਾਕੀ ਜਿਹੜੇ ਘਰ ਪੈ ਰਹੇ ਉੱਧਰ ਪੈ ਰਹੇ ਨੇ, ਹੋਰ ਸੇਵਾਵਾਂ ਚੱਲ ਰਹੀਆਂ। ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ। ਵੀਡੀਓ ਪੂਰਾ ਦੇਖੋ, ਸਾਂਝਾ ਕਰ ਲਓ, ਵੀਰ ਜੀ ਦਾ ਨੰਬਰ ਦੇ ਰਿਹਾ, ਸਿੱਧਾ ਕੰਟੈਕਟ ਕਰ ਲਓ। ਕਿਸੇ ਦਾ ਦੇ ਦਿਲ ਧੜਕਦਾ ਹੈ ਗ੍ਰੰਥੀ ਸਿੰਘਾਂ ਦੇ ਲਈ ਤਾਂ ਜ਼ਰੂਰ ਕੰਟੈਕਟ ਕਰੋ। ਹਾਲਾਂਕਿ ਇਹਨਾਂ ਦਾ ਘਰ ਵੀ ਕਾਫੀ ਪਿਆ ਹੋਇਆ ਹੈ, 5.5 ਸਾਲ ਤੋਂ। ਇਹ ਜੋ ਘਰ ਦੀ ਹਾਲਾਤ ਤੁਹਾਨੂੰ ਪਹਿਲਾਂ ਦਿਖਾ ਦਿੰਦਾ ਹੈ। ਇਹ ਘਰ ਦੇ ਹਾਲਾਤ 5.5 ਸਾਲ ਪਹਿਲਾਂ ਇਹਨਾਂ ਨੇ ਪਾਇਆ ਸੀ। ਉਸ ਤੋਂ ਬਾਅਦ ਵੀਰ ਜੀ ਦਾ ਹੋ ਗਿਆ ਐਕਸੀਡੈਂਟ, ਨਾਲ ਇਹ 5 ਦਿਨ ਬਾਅਦ ਇਹਨਾਂ ਦੇ ਪਿਤਾ ਜੀ ਦਾ ਐਕਸੀਡੈਂਟ ਹੋ ਗਿਆ। ਉਸ ਐਕਸੀਡੈਂਟ ਦੇ ਵਿੱਚ ਜੇ ਤੁਸੀਂ ਦੇਖ ਪਾ ਰਹੇ ਹੋ, ਇਹ ਭਾਈ ਸਾਹਿਬ ਦੀ ਅੱਖ ਵੀ ਚਲੀ ਗਈ ਤੇ ਪਿਤਾ ਜੀ ਨੂੰ ਨਿਊਰੋ ਦੀ ਦਿਮਾਗ ਦੀ ਸੱਟ ਲੱਗੀ ਹੋਈ ਹੈ। ਹੁਣੇ ਇਹਨਾਂ ਨੇ ਪਰਦਾ ਹਟਾ ਕੇ ਦਿਖਾਇਆ ਹੈ, ਉਹ ਸੱਟ ਦੇ ਵਿੱਚੋਂ ਪੂਰੀ ਪੀਕ ਨਿਕਲ ਰਹੀ ਹੈ ਹਲੇ। ਅਸੀਂ ਇਨਵਾਈਟ ਕੀਤਾ ਕਿ ਤੁਸੀਂ ਆਓ ਉੱਥੇ, ਸਾਡੇ ਕੋਲ ਪੀਜੀਆਈ ਦਵਾਈਆਂ ਦੇ ਆਪਰੇਸ਼ਨ ਦੇ ਲੰਗਰ ਸੰਸਥਾ ਵੱਲੋਂ ਲਗਾਤਾਰ ਚੱਲਦੇ ਆ, ਉਸ ਦੇ ਵਿੱਚ ਇਹਨਾਂ ਨੂੰ ਸੇਵਾ ਸਹਿਯੋਗ ਜ਼ਰੂਰ ਪਾਵਾਂਗੇ। ਵੀਰ ਜੀ, ਇਸ ਟਾਈਮ ਤੁਸੀਂ ਓਪਨ ਗ੍ਰੰਥੀ ਸਿੰਘ ਦੀ ਡਿਊਟੀ ਨਿਭਾ ਰਹੇ ਹੋ, ਕਿੱਥੇ ਨਿਭਾ ਰਹੇ ਹੋ?
ਗਹਿਰੀ ਮੰਡੀ ਜੀ, ਜੰਡਿਆਲਾ ਗੁਰੂ।
ਜੰਡਿਆਲਾ ਗੁਰੂ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ। ਤੇ ਹੁਣ ਤੁਸੀਂ ਇਸ ਘਰ ਦੇ ਵਿੱਚ ਵਾਪਸ ਆਉਣਾ ਚਾਹੁੰਦੇ ਹੋ। ਮੈਂ ਅੰਦਰ ਸਮਾਨ ਦੇਖ ਰਿਹਾ ਸੀ, 5.5 ਸਾਲ ਤੋਂ ਇੱਦਾਂ ਹੀ ਬੰਦ ਪਿਆ ਕਮਰਾ।
ਹਾਂਜੀ, ਇੱਦਾਂ।
ਇਹ ਇੱਦਾਂ ਦਾ ਢਾਂਚਾ ਤੁਸੀਂ 5.5 ਸਾਲ ਬਾਅਦ ਪਹਿਲਾਂ ਖੜਾ ਕੀਤਾ ਸੀ, ਫਿਰ ਇੱਦਾਂ ਕਿਉਂ ਰਹਿ ਗਿਆ ਇਹ?
ਹਾਂਜੀ, ਐਕਸੀਡੈਂਟ ਹੋਣ ਕਾਰਨ ਮੇਰਾ ਵੀ ਤੇ ਫਾਦਰ ਸਾਹਿਬ ਦਾ ਵੀ, ਪਿਤਾ ਜੀ ਦਾ ਵੀ।
ਬੱਚੇ ਛੋਟੇ ਸੀ।
ਪਹਿਲਾਂ ਬੱਚੇ ਛੋਟੇ ਸੀ ਉਦੋਂ ਤੇ ਐਕਸੀਡੈਂਟ ਹੋਇਆ, ਪੇਚਕਸ ਵੱਜ ਗਿਆ ਅੱਖ ਦੇ ਵਿੱਚ ਕੰਮ ਕਰਦੇ ਆ।
ਹਾਂ, ਹੁਣ ਇੱਕ ਅੱਖ ਕੰਮ ਨਹੀਂ ਕਰਦੀ
ਹਾਂਜੀ, ਇੱਕ ਅੱਖ ਕੰਮ ਨਹੀਂ ਕਰਦੀ, ਇੱਕ ਅੱਖ ਤੋਂ ਦਿਖਦਾ ਬਸ। ਉਸ ਤੋਂ ਬਾਅਦ ਇਹਨਾਂ ਨੇ ਮੇਰਾ ਇਲਾਜ ਕਰਾਉਣਾ ਸੀ ਤੇ ਇਹਨਾਂ ਨੂੰ ਬਾਹਰ ਕੰਬਾਈਨ ਤੋਂ ਕਰੰਟ ਲੱਗ ਗਿਆ ਉੱਪਰਲੀ ਵੱਡੀ ਲਾਈਨ ਤੋਂ।
ਇਹਨਾਂ ਨੂੰ। ਹਾਂ,
ਹਾਂਜੀ, ਤੇ ਫਾਦਰ ਸਾਹਿਬ ਨੂੰ, ਤੇ ਉਸ ਤੋਂ ਬਾਅਦ ਇਹ ਕੋਮਾ ਚ ਰਹੇ ਕਾਫੀ ਦੇਰ, ਇਹਨਾਂ ਦਾ ਇਲਾਜ ਕਰਾਉਣ ਦੇ ਵਾਸਤੇ ਸਮਾਂ ਲੱਗ ਗਿਆ।
ਤੇ ਉਹ ਬਿਮਾਰੀਆਂ 'ਚ ਉਹ ਸਾਰੇ ਹਾਲਾਤਾਂ ਨਾਲ ਜੂਝਦੇ ਹੋਏ, ਉਲਝਦੇ ਹੋਏ ਸਾਰਾ ਕੰਮ ਵਿੱਚੇ ਰਹਿ ਗਿਆ, ਸਾਰੇ ਘਰ ਦੇ ਹਾਲਾਤ ਖਰਾਬ ਹੋ ਗਏ ਨਾ।
ਜੂਝਦੇ ਹੋਏ ਵਿੱਚ ਰਹਿ ਗਏ ਸਰ।
ਆਪਾਂ ਸਮਝਦੇ ਹਾਂ ਕਿ ਘਰ ਦੇ ਵਿੱਚ ਬਿਮਾਰੀਆਂ ਵੱਧਦੀਆਂ, ਕਿਆ ਹਾਲਾਤ ਹੋ ਜਾਂਦੇ ਆ, ਇਹ ਮੈਂ ਬੜੀ ਅੱਛੀ ਤਰ੍ਹਾਂ ਜਾਣਦਾ ਹਾਂ। ਭਾਈ ਸਾਹਿਬ ਜੀ, ਸਾਡੇ ਮੈਂ ਤੁਹਾਨੂੰ ਦੱਸ ਕੇ ਹਟਾਂ, ਸਾਡਾ ਸਾਰਾ ਜ਼ੋਰ ਉੱਥੇ ਲੱਗਿਆ ਹੋਇਆ ਨਾ। ਤੁਹਾਨੂੰ ਗੁਜ਼ਾਰਿਸ਼ ਹੈ ਪਲੀਜ਼, 6 ਘਰ ਬਣ ਰਹੇ ਨੇ ਜੋ ਕਿ ਅਪ੍ਰੈਲ ਮਹੀਨੇ 'ਚ ਹੈਂਡਓਵਰ ਕਰਦੇ ਨੇ। 10 ਤਰੀਕ ਨੂੰ ਫਰੀਦਕੋਟ 'ਚ ਸ਼ੁਰੂ ਕਰਨ ਲੱਗੇ ਇੱਕ ਹੋਰ ਬਹੁਤ ਘਰ। ਇਹਨਾਂ ਦਾ ਘਰ ਹੁਣ ਤੁਹਾਡੇ ਸਹਿਯੋਗ ਦੇ ਨਾਲ ਬਣਨਾ ਹੈ, ਬਹੁਤ ਜ਼ਰੂਰੀ ਘਰ ਹੈ। ਭਾਈ ਸਾਹਿਬ, ਬੱਚੇ ਕਿੰਨੇ ਆਪਣੇ? 3 ਬੱਚੇ ਆ, 2 ਗੁੱਡੀਆਂ, ਇੱਕ ਮੁੰਡਾ, ਸਾਰੇ ਛੋਟੇ ਨੇ।
ਹਾਂਜੀ, ਇੱਕ
ਇਹ ਜੋ ਸੇਵਾ ਹੈ ਅਗਲੇ 50 ਸਾਲ 100 ਸਾਲ ਕੰਮ ਆਣੀ ਹੈ ਇਹਨਾਂ ਦੇ। ਭਾਈ ਸਾਹਿਬ ਦਾ ਨੰਬਰ ਸਿੱਧਾ ਬੋਲ ਰਹੇ ਨੇ, ਸਿੱਧਾ ਤੁਸੀਂ ਇਹਨਾਂ ਨੂੰ ਫੋਨ ਕਰ ਸਕਦੇ ਹੋ, ਠੀਕ ਹੈ? ਜ਼ਰੂਰੀ ਨਹੀਂ ਹੈ ਸਾਡੇ ਰੂਟ ਥਰੂ ਚੱਲੋ। ਭਾਈ ਸਾਹਿਬ, ਨੰਬਰ ਬੋਲ ਦਿਓ ਆਪਣਾ ਇੱਕ ਵਾਰੀ।
9878467958।
ਕਿਹੜੇ ਪਿੰਡ 'ਚ ਖੜੇ ਆ? ਜ਼ਿਲ੍ਹਾ ਇਹ ਪਟਿਆਲੇ ਤੋਂ ਕਿੰਨਾ ਦੂਰ ਪੈਂਦਾ ਹੈ?
ਇਹ ਪਟਿਆਲੇ 35 ਕਿਲੋਮੀਟਰ ਹੈਗਾ, ਕਸਬਾ ਪਿੰਡ।
ਪਿੰਡ ਕਸ਼ਵਾ ਪਿੰਡ ਪੈਂਦਾ। ਹਾਲਾਤ ਚੰਗੇ ਨਹੀਂ ਹੈਗੇ, ਹਾਲਾਤ ਬਹੁਤ ਖਰਾਬ ਹੈ। ਮੈਂ ਤੁਹਾਨੂੰ ਅੱਗੇ ਲੈ ਕੇ ਚੱਲਦਾ ਹਾਂ। ਦੇਖੋ, ਇਹ ਇਹਨਾਂ ਦਾ ਭਰਾ ਦਾ, ਸਗੇ ਭਰਾ ਦਾ ਘਰ ਹੈ, ਇੱਕ ਕਮਰਾ ਪਿਆ ਹੋਇਆ। ਇਹ ਵੀ ਨਾਲ ਦੇ ਪਿੰਡ ਦੇ ਵਿੱਚ ਗ੍ਰੰਥੀ ਸਿੰਘ। ਇਹ ਸਾਡੇ ਗ੍ਰੰਥੀ ਸਿੰਘਾਂ ਦੇ ਹਾਲਾਤ ਹੈ। ਕਹਿਣਾ ਬੜਾ ਸੌਖਾ ਹੈ ਕਿ ਸਾਡਾ ਸਿੱਖੀ ਲਈ ਦਿਲ ਦਰਦ ਕਰਦਾ ਜਾਂ ਸਾਡਾ ਕੌਮ ਪ੍ਰਤੀ ਸਾਡਾ ਪਿਆਰ ਜਾਗਦਾ। ਇਹ ਵੀਡੀਓ ਹੁਣ ਤੁਹਾਡੇ ਸਾਹਮਣੇ ਹੈ, ਇਹ ਸਾਡੇ ਗ੍ਰੰਥੀ ਸਿੰਘਾਂ ਦਾ ਹਾਲ ਹੈ। ਇਹ ਤੁਸੀਂ ਆਪ ਸਹਿਯੋਗ ਕਰਨਾ। ਵੀਰ ਜੀ ਨੇ ਆਪਣਾ ਨੰਬਰ ਬੋਲਤਾ ਹੈ, ਵੀਡੀਓ ਦੇ ਐਂਡ ਦੇ ਵਿੱਚ ਮੈਂ ਵੀਰ ਜੀ ਕੋਲ ਦੁਬਾਰਾ ਲੈ ਕੇ ਚੱਲੂੰਗਾ, ਤੁਸੀਂ ਦੁਬਾਰਾ ਨੰਬਰ ਬੋਲ ਦੇਣਗੇ। ਇਹ ਘਰ ਦੇ ਵਿੱਚ ਇਹਨਾਂ ਦਾ ਇਹ ਹਾਲਾਤਾਂ ਦੇ ਵਿੱਚ ਘਰ ਹੈ, ਇਹ ਸਹਿਯੋਗ ਹੋਣਾ। ਅਸੀਂ ਹੁਣੇ ਐਸਟੀਮੇਟ ਲਾ ਕੇ ਹਟੇ ਆ, 3 ਲੱਖ ਰੁਪਏ ਲੱਗਣਾ ਇਹਦੇ ਉੱਪਰ, ਇਸ ਘਰ ਦੇ ਉੱਪਰ। ਇਹਨੂੰ A to Z complete ਕਰਨ ਦੇ ਵਿੱਚ 3 ਲੱਖ ਰੁਪਏ ਲੱਗਣਾ ਹੈ। ਬਸ ਠੀਕ ਹੈ, 17 ਬਾਈ 14 ਦੇ 2 ਕਮਰੇ ਹੈ, ਇੱਧਰ ਕਿਚਨ ਬਣਨੀ ਹੈ ਔਰ ਉੱਧਰ ਬਾਥਰੂਮ ਦਾ ਕੱਡਾ ਵੱਜਿਆ ਹੋਇਆ ਸਾਰਾ। ਐਸਟੀਮੇਟ ਲਾਇਆ 3 ਲੱਖ ਰੁਪਏ ਲੱਗਣਾ ਹੈ। ਤੁਸੀਂ ਸਿੱਧਾ ਵੀਰ ਜੀ ਨਾਲ ਕੰਟੈਕਟ ਕਰਕੇ ਸਿੱਧਾ ਤੁਸੀਂ ਇਸ ਸੇਵਾ ਦੇ ਵਿੱਚ ਸਹਿਯੋਗ ਕਰ ਸਕਦੇ ਹੋ। ਘੱਟੋ ਘੱਟ ਵੀਡੀਓ ਸਾਡੇ ਜ਼ਰੂਰ ਸਾਂਝੇ ਕਰਿਓ, ਇੰਨਾ ਜ਼ਰੂਰ ਕਿਰਪਾਲਤਾ ਕਰਿਓ। ਵੀਰ ਜੀ, ਨੰਬਰ ਦੁਬਾਰਾ ਬੋਲ ਦਿਓ ਇੱਕ ਵਾਰੀ।
9878467958।
ਬੇਟੀ ਕਿਆ ਕਹਿੰਦੀ ਕਿ ਗ੍ਰੰਥੀ ਸਿੰਘ ਨਹੀਂ ਬਣਨਾ?
ਨਹੀਂ ਬਣਨਾ। ਹਾਂਜੀ, ਕਹਿੰਦੇ ਜੋ ਤੁਹਾਡੇ ਹਾਲਾਤ ਨੇ ਉਹ ਸਾਡੇ ਹੋਣੇ ਆ।
ਕਿਉਂ ਨਹੀਂ ਬਣਨਾ?
ਅਸੀਂ ਇਸ ਕਰਕੇ ਹੋਰ ਹੀ ਕੰਮ ਕਰਾਂਗੇ ਕੋਈ ਨਾ ਕੋਈ, ਜਿਸ ਤਰ੍ਹਾਂ ਜਿੱਥੇ ਕੋਈ ਚਾਰ ਪੈਸੇ ਬਣਦੇ ਹੋਏ।
ਜੇ ਚਾਰ ਪੈਸੇ ਬੰਦ ਹੋਏ।
ਹਾਂਜੀ।
ਇਹ ਸੱਚ ਹੈ, ਗ੍ਰੰਥੀ ਸਿੰਘਾਂ ਦੇ ਕਮਿਊਨਿਟੀ ਦੇ ਹਾਲਾਤ ਬਹੁਤ ਹੀ ਖਰਾਬ। ਅਸੀਂ ਕਿਤੇ ਨਾ ਕਿਤੇ ਮੋਢਾ ਲਾਉਣ ਦੇ ਵਿੱਚ ਕੋਸ਼ਿਸ਼ ਕਰ ਰਹੇ ਹਾਂ, ਲੇਕਿਨ ਇਹ ਲੜਾਈ ਬਹੁਤ ਲੰਬੀ ਹੋਣ ਵਾਲੀ ਹੈ। ਇਸ ਮੂਵਮੈਂਟ ਦੇ ਵਿੱਚ ਸਾਡੇ ਨਾਲ ਜੇ ਜੁੜਨਾ ਚਾਹੁੰਦੇ ਹੋ ਤਾਂ ਜ਼ਰੂਰ ਤੁਸੀਂ ਜੁੜ ਸਕਦੇ ਹੋ। ਵੀਰ ਜੀ ਨੂੰ ਤੁਸੀਂ ਇਸ ਘਰ ਦੇ ਲਈ ਸਿੱਧਾ ਸਹਿਯੋਗ ਕਰ ਸਕਦੇ ਹੋ। ਦੋ ਵਾਰ ਨੰਬਰ ਬੋਲਤਾ ਹੈ। ਸਾਡੇ ਨਾਲ ਜੁੜ ਕੇ ਸਾਡੀ ਮੂਵਮੈਂਟ ਦੇ ਵਿੱਚ ਤੁਸੀਂ ਆ ਸਕਰੀਨਸ਼ਾਟ ਗੂਗਲ ਤੇ ਲਿਖੋਗੇ Serve Humanity Serve God, ਤਾਂ ਸਾਡੇ ਸਾਰੇ ਸੋਸ਼ਲ ਮੀਡੀਆ ਅਕਾਊਂਟਸ ਖੁੱਲ ਜਾਂਦੇ, ਸਾਨੂੰ ਉੱਥੇ ਜੁਆਇਨ ਕਰ ਸਕਦੇ ਹੋ ਤੁਸੀਂ। ਤੁਹਾਡੇ ਤੋਂ ਗੁਜ਼ਾਰਿਸ਼ ਕਰਦੇ ਆ, ਵੀਡੀਓ ਨੂੰ ਜ਼ਰੂਰ ਸਾਂਝਾ ਕਰਿਓ, ਦਾਨੀ ਸੱਜਣਾ ਤੱਕ ਜ਼ਰੂਰ ਪਹੁੰਚਾਇਓ। ਇਹ ਤੇ ਇਹਨਾਂ ਦੇ ਭਰਾ ਦਾ ਘਰ ਲਪਾਈ ਹੋਣੀ ਹੈ ਤੇ ਲੈਂਟਰ ਪੈਣਾ ਹੈ ਤੇ ਆਹ ਘਰ ਬਣਨਾ, ਦੋਨੋਂ ਘਰਾਂ ਦਾ ਮਿਲਾ ਕੇ 4.5 ਲੱਖ ਰੁਪਏ ਖਰਚਾ ਹੈ। ਸੇਵਾ ਦੇ ਵਿੱਚ ਜ਼ਰੂਰ ਸਹਿਯੋਗ ਕਰੋ ਜੇ ਤੁਹਾਡਾ ਸਿੱਖੀ ਪ੍ਰਤੀ ਦਿਲ ਦੁਖਦਾ ਹੈ, ਜੇ ਕੌਮ ਦੇ ਲਈ ਦਰਦ ਰੱਖਦੇ ਹੋ। ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰ ਰਹੇ ਹਾਂ ਜੀ। Waheguru ji ਕਾ ਖਾਲਸਾ, waheguru ji ਕੀ ਫਤਿਹ।